ਦੋਆ ਫਾਰਮਾਂ ਵੱਲੋਂ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਸ਼ੰਭੂ ਤੇ ਖਨੌਰੀ ਵਿੱਚ ਮੋਰਚਾ ਚੱਲ ਰਿਹਾ ਉਹ ਨੂੰ 15ਵਾਂ ਦਿਨ ਅਜ ਹੋ ਚੁੱਕਾ ਵਾ ਅਸੀਂ ਸਾਰੇ ਦੇਸ਼ ਵਾਸੀਆਂ ਦਾ ਕਿਸਾਨਾਂ ਮਜ਼ਦੂਰਾਂ ਦਾ ਧੰਨਵਾਦ ਕਰਦੇ ਆ ਜਿੱਡਾ ਵੱਡਾ ਉਹਨਾਂ ਨੇ ਕੱਲ ਇਸ ਅੰਦੋਲਨ ਨੂੰ ਬੋਸ ਦਿੱਤਾ ਵਾ ਔਰ ਲਗਾਤਾਰ ਦੋਆ ਬਾਰਡਰਾਂ ਤੇ ਹਜ਼ਾਰਾਂ ਕਿਸਾਨ ਮਜ਼ਦੂਰ ਮਤਾਮਾ ਪੈਣਾ ਪਹੁੰਚ ਰਹੀਆਂ ਨੇ ਔਰ ਬਾਕੀ ਰਹਿਦੇ ਸਾਰਿਆਂ ਨੂੰ ਵੀ ਇਹ ਬਹੁਤ ਵੱਡਾ ਮੌਕਾ ਵਾ ਅਸੀਂ ਆਪਣੀਆਂ ਮੰਗਾਂ ਪੂਰਨ ਤੌਰ ਤੇ ਮੁਨਾਸਕੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਸਕੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾ ਸਕੀ ਲਖੀਮਪੁਰ ਖਰੀਦਾ ਇਨਸਾਫ ਲੈ ਸਕੀ ਸਾਰੇ ਕੇਸ ਜਿਹੜੇ ਆ ਉਹ ਵਾਪਸ ਕਰਾ ਸਕੀ ਹੋਰ ਮੰਗਾਂ ਵੀ ਹੱਲ ਕਰਾ ਸਕੀਏ ਤੋ ਇਸ ਕਰਕੇ ਕੱਲ ਇੱਕ ਵੱਡੀ ਖਬਰ ਹੈ ਅਮਰਿਕਾ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਈ ਵੀ ਆਦੀਵਾਸੀਆਂ ਨੇ ਬਹੁਤ ਵੱਡਾ ਸਮਰਥਨ ਦਿੱਤਾ ਚਾਹੇ ਉਹ ਰਾਜਸਥਾਨ ਹੋਵੇ ਚਾਹੇ ਉਹ ਸ਼ਕਤੀਸਗੜ ਹੋਵੇ ਚਾਹੇ ਮੱਧ ਪ੍ਰਦੇਸ਼ ਹੋਵੇ ਝਾਰਖੰਡ ਹੋਵੇ ਤੋਂ ਇਨਾਂ ਥਾਵਾਂ ਤੇ ਆਦਿਵਾਸੀਆਂ ਨੇ ਨੱਚ ਗਾ ਕੇ ਪੈਦਲ ਚੱਲ ਕੇ ਆਪਣੀ ਢੰਗ ਨਾਲ ਇਸ ਅੰਦੋਲਨ ਦਾ ਸਮਰਥਨ ਕੀਤਾ ਜਿਹੜੇ ਕਰੋੜਾਂ ਕਰੋੜ ਨੇ ਇਹ ਵੱਡੀ ਪ੍ਰਾਪਤੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਫਿਰ ਪੰਜਾਬ ਦੇ ਸਾਰੇ ਜਿਹੜੇ ਕਿਸਾਨ ਮਜ਼ਦੂਰ ਨੇ ਪੂਰੇ ਦੇਸ਼ ਦੇ ਹਰਿਆਣੇ ਦੇ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਸਮਰਥਨ ਮਿਲ ਰਿਹਾ ਇਹਨਾਂ ਦੋਵਾਂ ਬਾਡਰਾਂ ਤੇ ਪਹੁੰਚੋ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਵੇਂ ਸਾਨੂੰ ਲੋਕਲ ਸਪੋਰਟ ਹਰ ਕਿਸਮ ਦੀ ਮਿਲ ਰਹੀ ਹੈਗੀ ਆ ਔਰ ਮੈਡੀਕਲ ਸੇਵਾਵਾਂ ਨੇ ਲੰਗਰ ਦੀਆਂ ਸੇਵਾਵਾਂ ਨੇ ਸਫਾਈ ਬਹੁਤ ਵੱਡੇ ਪੱਧਰ ਤੇ ਸਾਡੇ ਨੌਜਵਾਨ ਕਰ ਰਹੇ ਹੈਗੇ ਆ ਤੋਂ ਇਸ ਕਰਕੇ ਆਹ ਮੁਰਚਾ ਆਪਾਂ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਜਿੱਤਲ ਨੂੰ ਵਧੂਗਾ ਸਾਡਾ ਸੰਘਰਸ਼ ਮੋਦੀ ਸਰਕਾਰ ਦੇ ਖਿਲਾਫ ਆ ਇੱਧਰ ਹਜੇ ਸੁਪਕਰਨ ਸਿੰਘ ਜੀ ਦਾ ਜਿਹੜਾ ਸ਼ਰੀਰ ਆ ਉਹ ਮਰਚਰੀ ਚ ਲੱਗਾ ਹੋਇਆ ਵਾ ਹਜੇ ਪੰਜਾਬ ਸਰਕਾਰ ਨੇ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਨਹੀਂ ਕੀਤੀ ਹੈਗੀ ਕੇਂਦਰ ਸਭ ਤੋਂ ਪਹਿਲਾਂ ਸਮਾਨ ਸਥਿਤੀ ਨੂੰ ਬਹਾਲ ਕਰੇ ਜਿਵੇਂ ਹਰਿਆਣਾ ਦੇ ਜ਼ਬਰ ਕੀਤਾ ਉਹਨੂੰ ਵਾਪਸ ਲਏ ਔਰ ਗੱਲਬਾਤ ਤੋਂ ਪਹਿਲਾਂ ਗੱਲਬਾਤ ਵਾਲਾ ਮਾਹੌਲ ਪੈਦਾ ਕਰੇ ਕੇਂਦਰ ਵੱਲੋਂ ਡੈਡਲੌਕ ਹੈਗਾ ਸਾਡੇ ਵੱਲੋਂ ਕੋਈ ਡੈਡਲੌਕ ਨਹੀਂ ਹੈਗਾ ਪੰਜਾਬ ਵੱਲੋਂ ਡੋਟ ਡੈਡਲੌਕ ਹੈਗਾ ਸਾਡੇ ਵੱਲੋਂ ਕੋਈ ਡੇਡਲੌਕ ਨਹੀਂ ਹੈਗਾ ਹੈਗਾ ਉਹਨੇ ਕੇਂਦਰ ਨੇ ਮਰਜ਼ੀ ਕਰਨੀ ਹੈ ਵੀ ਉਹਨਾਂ ਮਸਲਿਆਂ ਨੂੰ ਕਿੱਥੇ ਜਾ ਕੇ ਨਿਬੇੜਨਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ